ਪੰਜਾਬ 'ਚ ਮੌਜੂਦਾ ਦੌਰ ਚੱਲ ਰਿਹਾ ਲੋਕ ਸਭਾ ਚੋਣਾਂ 2014 ਦਾ। ਚੋਣਾਂ ਤੋਂ ਭਾਵ ਦੇਸ਼ ਦੀ ਜਨਤਾ ਦੇ ਹੱਥ 'ਚ ਉਹ ਮੌਕਾ ਜਿਸ ਰਾਹੀਂ ਉਹ ਆਪਣੀ ਮਰਜ਼ੀ ਦਾ ਉਮੀਦਵਾਰ ਚੁਣ ਸਕਣ, ਜੋ ਉਹਨਾਂ ਦੇ ਹੱਕ ਜਾਂ ਫਾਇਦੇ ਦੀ ਗੱਲ ਕਰ ਸਕੇ, ਜਿਸ ਨੂੰ ਚੁਣ ਕੇ ਦੇਸ਼ ਦੀ ਆਵਾਮ ਆਪਣੀਆਂ ਸਮੱਸਿਆਵਾਂ ਦਾ ਨਿਪਟਾਰਾ ਕਰ ਸਕੇ। ਦੂਜੇ ਪਾਸੇ ਚੋਣ ਮੈਦਾਨ 'ਚ ਉਤਰੇ ਉਮੀਦਵਾਰਾਂ ਲਈ ਵੀ ਚੋਣਾਂ ਦਾ ਸਮਾਂ ਉਹ ਪ੍ਰੀਖਿਆ ਮੰਨੀ ਜਾਂਦੀ ਹੈ ਜਿਸ ਵਿੱਚੋਂ ਉਹ ਜਾਂ ਤਾਂ ਆਪਣੇ ਪਿਛਲੇ ਸਮੇਂ 'ਚ ਕੀਤੇ ਹੋਏ ਕੰਮਾਂ ਦੇ ਸਦਕਾ ਪਾਸ ਹੁੰਦੇ ਨੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਕੀਤੇ ਜਾਣ ਵਾਲੇ ਵਿਕਾਸ ਦੇ ਵਾਅਦਿਆਂ ਤੇ ਲੋਕਾਂ ਦਾ ਭਰੋਸਾ ਜਿੱਤਦੇ ਨੇ। ਪਰ ਗੱਲ ਕਰੀਏ ਜੇਕਰ ਚੋਣਾਂ ਦੇ ਮੌਜੂਦਾ ਦੌਰ 'ਚੋਂ ਗੁਜ਼ਰ ਰਹੇ ਪੰਜਾਬ ਦੀ, ਤਾਂ ਸਿਆਸਤਦਾਨ ਵਿਕਾਸ ਦੇ ਮੁੱਦੇ ਤੋਂ ਭਟਕੇ ਹੋਏ ਜਾਪਦੇ ਨੇ। ਬੇਸ਼ੱਕ ਸੱਤਾ ਪ੍ਰਾਪਤੀ ਦਾ ਕਾਰਨ ਸੂਬੇ ਦੇ ਲੋਕਾਂ ਨੂੰ ਵਿਕਾਸ ਦੇ ਵਿਖਾਏ ਜਾਣ ਵਾਲੇ ਸੁਪਨੇ ਹੀ ਬਣਦੇ ਨੇ, ਜੋ ਬੇਸ਼ੱਕ ਪੂਰੇ ਵੀ ਨਹੀਂ ਹੁੰਦੇ। ਪਰ ਇਸ ਦੇ ਬਾਵਜੂਦ ਵੀ ਲੋਕ ਹਰ ਵਾਰ ਇਹਨਾਂ ਸਿਆਸਤਦਾਨਾਂ ਦੇ ਵਾਅਦਿਆਂ ਤੇ ਦਾਅਵਿਆਂ ਦੀ ਸਿਆਸਤ ਦਾ ਸ਼ਿਕਾਰ ਹੋਣ ਤੋਂ ਨਹੀਂ ਬਚ ਪਾਉਂਦੇ। ਪਰ ਇਸ ਵਾਰ ਇਹਨਾਂ ਸਿਆਸਤਦਾਨਾਂ ਨੂੰ ਸੂਬੇ ਦੇ ਲੋਕਾਂ ਨੂੰ ਵਿਕਾਸ ਦਾ ਰਾਹ ਦਿਖਾਉਣ ਦੀ ਬਜਾਏ ਆਪਣੀ ਦੂਸ਼ਣਬਾਜ਼ੀ ਤੋਂ ਹੀ ਫੁਰਸਤ ਨਹੀਂ ਮਿਲ ਰਹੀ। ਇਹ ਨੇਤਾ ਸੂਬੇ ਦੇ ਲੋਕਾਂ ਨੂੰ ਭਵਿੱਖ ਦੇ ਵਿਕਾਸ ਦੀ ਗੱਲ ਦੱਸਣ ਜਾਂ ਕਰਨ ਦੀ ਬਜਾਏ ਲਗਾਤਾਰ ਇੱਕ ਦੂਜੇ ਦਾ ਸਿਆਸੀ ਕਿਰਦਾਰ ਖਰਾਬ ਕਰਨ 'ਚ ਲੱਗੇ ਹੋਏ ਨੇ, ਜਿਸ ਦੇ ਸਦਕਾ ਇਹਨਾਂ ਨੇਤਾਵਾਂ ਦੇ ਪ੍ਰਚਾਰ ਹੇਠ ਦਬ ਰਿਹਾ ਵਿਕਾਸ ਦਾ ਮੁੱਦਾ।
ਪਰ ਮਾੜੀ ਗੱਲ ਕੀਤੀ ਤੇ ਲਿਆਂਦੀ ਵੀ ਉਹ ਵਿਚਾਰੀ 72 ਸਾਲਾਂ ਦੀ ਬੁੱਢੀ ਲਿਆ ਕੇ ਇੱਥੇ ਖੜਾਤੀ ਵੀ ਉਹ ਦੱਸੋ ਕੀ ਕਰੂਗੀ ਮਾਈ ਵਿਚਾਰੀ। ਤੇ ਮਾਈ ਨੂੰ ਜ਼ਿੰਦਗੀ 'ਚ ਕਦੇ ਚੋਣ ਨਹੀਂ ਲੜੀ, 72 ਸਾਲਾਂ ਦੀ ਹੋ ਗਈ, ਹੁਣ ਤਾਂ ਖੋਦਾ ਹੀ ਮਾਰਦੀ ਰਹੀ ਆ। ਹੁਣ ਕਾਂਗਰਸੀ ਉੱਪਰ ਜਿਹੜੇ ਬੈਠੇ ਨੇ ਉਹ ਕਹਿੰਦੇ ਇਹਨੂੰ ਵੀ ਤਮਾਸ਼ਾ ਦਿਖਾਈਏ। ਮੈਂ ਪੁੱਛਿਆ ਸੀ ਕਿਨੂੰ, ਮੈਂ ਕਿਹਾ ਇਹ ਭਾਣਾ ਕਿਵੇਂ ਵਾਪਰਿਆ? ਕਹਿੰਦੇ ਬਹੁਤ ਤੰਗ ਕਰਦੀ ਸੀ ਕੱਲੇ ਕੱਲੇ ਲੀਡਰਾਂ ਨੂੰ। ਕਹਿੰਦੇ ਅਸੀਂ ਕਿਹਾ ਇਸ ਵਾਰੀ ਇਹਨੂੰ ਮੈਂ ਫਸਾ ਦਿੰਦੇ ਆ।
ਮੈਂ ਬੇਸ਼ੱਕ 71 ਸਾਲ ਦੀ ਹਾਂ, ਮੈਂ 71 ਸਾਲ ਵਿੱਚ ਕੀ ਕੰਮ ਕੀਤਾ ਮੈਂ ਦੱਸਾਂਗੀ, ਉਹਨਾਂ ਨੇ 64 ਸਾਲਾਂ ਵਿੱਚ ਕੀ ਕੰਮ ਕੀਤਾ ਉਹਨਾਂ ਨੂੰ ਦੱਸਣਾ। लेकिन ये आपको चंदू माजरा जी की मानसिक सोच का एक प्रतीक है कि वो महिलाओं के बारे में क्या सोचते हैं।
जो इन्होंने 7 साल में पंजाब को अपनी एक कॉलोनी बना लिया है, जिस हिसाब से बेतहाशा ये लूट कर रहे हैं और ये जो औरंगजेबी राज है इसका सफाया करना और बादल को और इसके लड़के को वो सजा दिलवानी जो लीबिया में कर्नल गद्दाफी को दी है लोगों ने, वो पंजाब के लोग दिलाएंगे। इनके कैंडिडेट तो सभी धूल चाटने वाले हैं 13 की 13 सीटों।
ਤੁਸੀਂ ਦੇਖ ਹੀ ਲਿਆ ਕਿ ਇਸ ਵਾਰ ਦੀਆਂ ਲੋਕ ਸਭਾ ਚੋਣਾਂ 'ਚ ਸਾਰੀਆਂ ਹੀ ਪਾਰਟੀਆਂ ਦੇ ਨੇਤਾ ਇੱਕ ਦੂਜੇ ਨੂੰ ਵਿਕਾਸ ਦੇ ਮੁੱਦੇ ਤੇ ਘੇਰਨ ਦੀ ਬਜਾਏ ਇੱਕ ਦੂਜੇ ਦੀ ਨਿੱਜੀ ਜ਼ਿੰਦਗੀ ਤੇ ਕਟਾਕਸ਼ ਕਰਦਿਆਂ ਆਪੱਤੀਜਨਕ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਨੇ। ਅਜਿਹੇ 'ਚ ਸੂਬੇ ਦੀ ਜਨਤਾ ਦੇ ਵਿਕਾਸ ਦੀ ਗੱਲ ਗੁੰਮ ਜਿਹੀ ਹੋਈ ਜਾਪਦੀ ਹੈ। ਸਿਆਸੀ ਨੇਤਾਵਾਂ ਦਾ ਇੱਕ ਦੂਜੇ ਤੇ ਬਿਆਨਬਾਜ਼ੀ ਕਰਨਾ ਤਾਂ ਵਾਜਬ ਜਿਹੀ ਗੱਲ ਹੈ, ਪਰ ਇਸ ਵਾਰ ਇਹ ਬਿਆਨਬਾਜ਼ੀ ਜਿੱਥੇ ਨਿੱਜੀ ਕਿਰਦਾਰਾਂ ਨੂੰ ਦਾਗੀ ਕਰ ਰਹੀ ਹੈ, ਉੱਥੇ ਹੀ ਕੁਰਸੀ ਜਿੱਤਣ ਦੇ ਤਰੀਕੇ ਵੀ ਵੱਖੋ ਵੱਖਰੇ ਨਜ਼ਰ ਆ ਰਹੇ ਨੇ। ਕਿਤੇ ਸਿਆਸਤਦਾਨਾਂ ਦੇ ਨਕਲੀਏ ਤਿਆਰ ਕਰਕੇ ਮਜ਼ਾਕ ਉਡਾਇਆ ਜਾ ਰਿਹਾ ਹੈ ਤੇ ਕਿਤੇ ਹਮਨਾਮੀ ਉਮੀਦਵਾਰਾਂ ਨੂੰ ਖੜੇ ਕਰਕੇ ਵਿਰੋਧੀ ਧਿਰ ਚਤੁਰਾਈਆਂ ਕਰ ਰਹੀ ਹੈ।
ਇੱਕ ਹੋਰ ਇੱਥੇ ਤੁਹਾਡੇ ਬਿਮਾਰੀ ਨਵੀਂ ਉੱਭਰੀ ਹੈ, ਉਹ ਹੋਰ ਕਿਤੇ ਹੈ ਨਹੀਂ, ਇੱਥੇ ਹੀ ਹੈ। ਜਿਵੇਂ ਪਹਿਲਾਂ ਹੁੰਦੀ ਸੀ ਨਾ ਕੋਹੜੀ ਹੁੰਦੀ ਸੀ, ਪੁਰਾਣਾ ਜ਼ਮਾਨਾ, ਹੁਣ ਨਵੇਂ ਮੁੰਡੇ ਦਾ ਕੋਹੜੀ ਵੀ ਨਹੀਂ ਜਾਣਦੇ। ਉਹ ਜਿਹੜਾ ਆਮ ਆਦਮੀ ਪਾਰਟੀ, ਦੇਖੋ ਐਵੇਂ ਦਾਅ ਲੱਗ ਗਿਆ, ਜਿਵੇਂ ਕੋਈ ਕਿਸੇ ਦੇ ਪੈਰ ਹੇਠ ਆ ਗਿਆ ਬਟੇਰਾ, ਉਹ ਆਂਹਦਾ ਮੈਂ ਸ਼ਿਕਾਰੀ ਬਣ।
तो ये कौन बीमारी है, कौन इस देश के लिए बीमारी है, कौन इस देश से पैसे खा रहा है, कौन इस देश को उजाड़ रहा है, ये पब्लिक 30 तारीख को बता देगी। 16 मई को दूध का दूध और पानी का पानी हो जाएगा। सुखबीर बादल भी कहते थे जब दिल्ली इलेक्शन लड़ने गए थे कि केजरीवाल का हाल मनप्रीत बादल वाली पार्टी पीपीपी जैसा होगा, लेकिन जब उनकी सरकार बन गई तो वही सुखबीर बादल कहता था कि प्रकाश सिंह बादल पंजाब का केजरीवाल है। अगर प्रकाश सिंह बादल पंजाब का केजरीवाल है तो बादल साहब कह रहे हैं कि केजरीवाल कोढ़ है। तो पहले झूठ बोलने से पहले ये बाप बेटा प्लीज सलाह कर लिया।
ਕੈਪਟਨ ਅਮਰਿੰਦਰ ਸਿੰਘ ਭਾਵੇਂ 10 ਐਮਐਲਏ ਕੀ 44 ਲਾ ਦੀਂ ਮਜੀਠੇ ਵਾਲੇ ਦੇ ਮਗਰ, ਰੋਟੀ ਵੀ ਖਵਾਵਾਂਗੇ, ਸਤਿਕਾਰ ਵੀ ਕਰਾਂਗੇ, ਜੇ ਕਿਸੇ ਨੇ ਪੰਗਾ ਲਿਆ ਤੇ ਧੌਣ ਵੀ ਨੱਪਾਂਗੇ।
ਜਾਊਂਗਾ ਵੀ ਔਰ ਕਹੂੰਗਾ ਜਿਹੜਾ ਜੀ ਕਰਦਾ ਮੈਨੂੰ ਰੋਕ ਕੇ ਦਿਖਾਏ ਮੈਨੂੰ।
ਇਹਨਾਂ ਚੋਣਾਂ 'ਚ ਪੰਜਾਬ ਦੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ, ਸਿੱਖਿਆ, ਸਿਹਤ ਤੇ ਸੁਰੱਖਿਆ ਤੋਂ ਇਲਾਵਾ ਵਿਕਾਸ ਦਾ ਹਿੱਸਾ ਮੰਨੇ ਜਾਣ ਵਾਲੇ ਉਦਯੋਗ ਤੇ ਸੂਬੇ ਦੇ ਮੁੱਖ ਕਿੱਤੇ ਖੇਤੀ ਦੇ ਵਿਕਾਸ ਨੂੰ ਵੀ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਲੋਕਾਂ ਦੇ ਨਾਲ ਇਹਨਾਂ ਸਾਰੇ ਵਿਕਾਸ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਸਿਆਸਤਦਾਨ ਇੱਕ ਦੂਜੇ ਨਾਲ ਖੁੰਦਕਾਂ ਕੱਢਦੇ ਹੋਏ ਨਜ਼ਰ ਆਉਂਦੇ ਨੇ। ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਉਹ ਵੀ ਸੱਤਾ ਧਿਰ ਨੂੰ ਉਹਨਾਂ ਦੀਆਂ ਕਮੀਆਂ ਤੇ ਘੇਰਨ ਦੀ ਬਜਾਏ ਆਪਣੀ ਸ਼ਾਖ ਨੂੰ ਬਰਕਰਾਰ ਰੱਖਣ ਲਈ ਜ਼ਿਆਦਾ ਚਿੰਤਤ ਲੱਗ ਰਹੀ ਹੈ। ਚੋਣਾਂ ਦੇ ਇਸ ਚੱਲ ਰਹੇ ਪ੍ਰਚਾਰ ਦੌਰਾਨ ਇੱਕ ਵਾਰ ਫੇਰ ਮੁੱਦਾ ਉੱਠਿਆ 84 ਸਿੱਖ ਦੰਗਿਆਂ ਦਾ, ਜੋ ਕਾਂਗਰਸ ਦੇ ਲਈ ਮੁਸੀਬਤ ਦੀ ਘੜੀ ਤੇ ਸੱਤਾ ਧਿਰ ਦੇ ਲਈ ਬੋਨਸ ਪੁਆਇੰਟ ਬਣਿਆ ਹੋਇਆ। ਸ਼ਾਤਰ ਦਿਮਾਗ ਦੀਆਂ ਸਰਕਾਰਾਂ ਦੀ ਇਸ ਖੇਡ 'ਚ ਇੱਕ ਵਾਰ ਫੇਰ ਸ਼ਿਕਾਰ ਹੋ ਰਹੇ ਨੇ ਸੂਬੇ ਦੇ ਭੋਲੇ ਭਾਲੇ ਤੇ ਪੀੜਤ ਲੋਕ, ਜੋ ਇਹਨਾਂ ਦੀ ਮਚਾਈ ਅੱਗ ਦਾ ਸ਼ਿਕਾਰ ਹੁੰਦੇ ਹੋਏ ਉਤਰ ਆਏ ਨੇ ਸੜਕਾਂ ਤੇ, ਤੇ ਫੇਰ ਸ਼ੁਰੂ ਹੋ ਗਏ ਨੇ ਧਰਨੇ, ਰੋਸ ਪ੍ਰਦਰਸ਼ਨ ਤੇ ਪੁਤਲਾ ਫੂਕ ਮੁਜ਼ਾਹਰੇ। ਪਰ ਸ਼ਾਇਦ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਇਹਨਾਂ ਦੇ ਅਸਲ ਮੁੱਦੇ ਤੋਂ ਭੜਕਾਉਣ ਦੀ ਕੋਸ਼ਿਸ਼ 'ਚ ਜੁਟੀਆਂ ਹੋਈਆਂ ਪਾਰਟੀਆਂ ਆਪਣੀ ਜਵਾਬਦੇਹੀ ਤੋਂ ਬਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸਰਕਾਰਾਂ ਤੋਂ ਪਿਛਲੇ ਕਾਰਜਕਾਲ 'ਚ ਕੀਤੇ ਗਏ ਕੰਮਾਂ ਦੀ ਰਿਪੋਰਟ ਮੰਗਣ ਵਾਲੀ ਸੂਬੇ ਦੀ ਜਨਤਾ ਇਸ ਵਾਰ ਫੇਰ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਣ ਲਈ ਮੋਹਰੀ ਬਣੀ ਹੋਈ ਹੈ। ਪਰ ਲੋਕਾਂ ਦੇ ਇਸ ਵਿਰੋਧ ਤੇ ਸਿਆਸੀ ਰੋਟੀਆਂ ਸੇਕ ਰਹੀਆਂ ਨੇ ਰਾਜਨੀਤਿਕ ਪਾਰਟੀਆਂ, ਜੋ ਜਨਤਾ ਦੇ ਮੋਢੇ ਤੇ ਰੱਖ ਕੇ ਚਲਾਉਂਦੀਆਂ ਖੁਦ ਨੂੰ ਸੁਰੱਖਿਅਤ ਮਹਿਸੂਸ ਕਰ ਰਹੀਆਂ ਨੇ।
कैप्टन अमरिंदर सिंह ने जगदीश टाइटलर को जो क्लीन चिट दी है, क्लियर है कि Captain Amarinder Singh is part of the conspiracy. Captain Amarinder Singh Gandhi परिवार के बड़े नजदीक है। गांधी परिवार वो किंग पिन था 84 के राइट्स कराने के लिए और अमरिंदर सिंह को साजिश से यहाँ भेजा था और ये जो अब कॉन्स्पिरेसी सब अनफोल्ड हो रही है, जो कैप्टन अमरिंदर सिंह का बयान है।
ਇਹ ਤਾਂ ਆਰਗੇਨਾਈਜ਼ ਕੀਤਾ ਜਾਂਦਾ ਹੈ ਬਾਈ ਜੈਟਲੀ ਐਂਡ ਅਕਾਲੀਜ਼। 4 ਦਿਨ ਮੈਂ ਲੋਕਾਂ ਨੂੰ ਮਿਲਿਆ ਉੱਥੇ ਔਰ ਪੁੱਛਿਆ ਕਿ ਕੌਣ ਸੀ। ਕਹਿੰਦੇ ਜੀ ਅੱਧੇ ਤਾਂ ਅਸੀਂ ਪਛਾਣਦੇ ਨਹੀਂ, ਪਰ ਕੁਝ ਅਸੀਂ ਪਛਾਣੇ ਨੇ ਜਿਹੜੇ ਵੱਡੇ ਲੀਡਰ ਨੇ। ਮੈਂ ਕਿਹਾ ਕੌਣ ਸੀ? ਉਹਨਾਂ ਨੇ ਕਿਹਾ HKL Bhagat, Sajjan Kumar, Dharamdas Shastri, Lalit Makin, who the other one, ਪੰਛੀ ਆਏ ਜੇ ਨਾਂ ਉਹਨਾਂ ਨੇ ਦਿੱਤੇ। ਤੇ that is what I saw. 6 ਮਹੀਨੇ ਬਾਅਦ ਜਦੋਂ ਪਾਰਲੀਮੈਂਟਰੀ ਇਲੈਕਸ਼ਨ ਹੋਈਆਂ ਨੇ, ਉਸ ਇਲੈਕਸ਼ਨ 'ਚ ਮਦਨ ਲਾਲ ਖੁਰਾਨਾ ਨਾਲ ਟਾਈਟਲਰ ਦੀ, ਅੱਛਾ, ਟਾਈਟਲਰ ਦਾ ਨਾਮ ਮੈਂ ਨਹੀਂ ਸੁਣਿਆ। ਇਹਨਾਂ ਦੋਨਾਂ ਦੀ ਜਦ ਇਲੈਕਸ਼ਨ ਲੜਾਈ ਹੋਈ ਹੈ, ਮਦਨ ਲਾਲ ਖੁਰਾਨੇ ਨੇ ਇਹ ਕਰਵਾਇਆ ਅਕਾਲੀ ਦਲ ਤੋਂ, ਉੱਥੇ ਟਾਈਟਲਰ ਦਾ ਨਾਮ ਪਵਾਇਆ ਵੋਟਾਂ ਵਾਸਤੇ।
इलेक्शन के दौरान एक तरफ कांग्रेस कहती है कि जब लोकसभा के चुनाव आते हैं तो दंगा पीड़ित जो है इस अपनी पिटारी को बाहर निकाल लेते हैं। हमने बिल्कुल 84 का मुद्दा नहीं उठाया था इसमें, इस लोकसभा चुनाव ने।
ਇਹ ਸਭ ਦੇਖ ਕੇ ਹੁਣ ਵੱਡਾ ਸਵਾਲ ਇਹਨਾਂ ਪਾਰਟੀਆਂ ਪ੍ਰਤੀ ਇਹ ਬਣਦਾ ਹੈ ਕਿ ਆਖਿਰ ਕਦੋਂ ਤੱਕ ਸੂਬੇ ਦੇ ਲੋਕਾਂ ਨੂੰ ਬਜ਼ੁਰਗ ਹੋਏ ਮੁੱਦਿਆਂ ਦੇ ਇਨਸਾਫ ਦੇ ਲਈ ਸੜਕਾਂ ਤੇ ਭਟਕਣਾ ਪਵੇਗਾ ਤੇ ਕਦੋਂ ਦੇਸ਼ ਦੀਆਂ ਸਰਕਾਰਾਂ ਵਿਕਾਸ ਦੀ ਗੱਲ ਤੋਂ ਭੱਜਦੀਆਂ ਫਿਰਕਾ ਪ੍ਰਸਤੀ ਦੀ ਸਿਆਸਤ ਕਰਨ ਤੋਂ ਬਾਜ਼ ਆਉਣਗੀਆਂ।